ਭਗਵਾਨ ਵਾਲਮੀਕੀ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਜਿਹੜੀ ਹੈ ਕਿ ਸ਼ੋਭਾ ਯਾਤਰਾ 6 ਤਰੀਕ ਨੂੰ ਕੱਢੀ ਜਾਣੀ ਹੈ। ਇਸ ਦੇ ਉਪਲਕਸ਼ ਦੇ ਵਿੱਚ ਅੱਜ ਜਿਹੜਾ ਹੈ ਕਿ ਜਲੰਧਰ ਤੋਂ 713 ਬੱਸਾਂ ਦੇ ਵਿੱਚ ਸ਼ਰਧਾਲੂ ਰਾਮ ਤੀਰਥ ਮੰਦਿਰ ਅੰਮ੍ਰਿਤਸਰ ਨਤਮਸਤਕ ਹੋਣ ਜਾ ਰਹੇ ਨੇ। ਇਸ ਬਾਬਤ ਜਿਹੜਾ ਕਿ ਅਸੀਂ ਸੰਤ ਸਮਾਜ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਅੱਜ ਜਿਹੜਾ ਰਾਮ ਤੀਰਥ ਮੰਦਿਰ ਜਿਹੜੀ ਜਲੰਧਰੋਂ ਸੰਗਤ ਜਾ ਰਹੀ ਹੈ, ਉਸ ਬਾਬਤ।
ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਬਹੁਤ ਹੀ ਸੁਹਾਗ ਭਰਿਆ ਔਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਵਿਸ਼ਵ ਭਰ ਦੀਆਂ ਸੰਗਤਾਂ ਭਗਵਾਨ ਵਾਲਮੀਕ ਆਗਮਨ ਗੁਰਪੁਰਬ ਮਨਾ ਰਹੀਆਂ। ਅੱਜ ਸਾਡੇ ਵਿਪਨ ਸਬਰਵਾਲ ਜੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਲੰਧਰ ਸ਼ਹਿਰ ਤੋਂ, Punjab ਦੇ ਵਿੱਚੋਂ ਸਾਰੇ ਚੋਂ ਇਕੱਤਰਿਤ ਹੋ ਕੇ ਇਸ ਜਲੰਧਰ ਸ਼ਹਿਰ ਤੋਂ ਸਾਡੇ ਵਿਪਨ ਕੁਮਾਰ ਜੀ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ੍ਰੀ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ ਵਿਖੇ ਜੋ ਯਾਤਰਾ ਇੱਥੋਂ ਆਰੰਭ ਹੋਏਗੀ ਥੋੜੀ ਦੇਰ ਬਾਅਦ, ਔਰ ਇਸ ਵਿੱਚ ਬਹੁਤ ਮਹਾਨ ਮਹਾਪੁਰਸ਼ ਔਰ ਬਹੁਤ ਬੁੱਧੀਜੀਵੀ ਔਰ ਬੜੇ ਬੜੇ ਲੋਕ ਇਸ ਵਿੱਚ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀਆਂ ਆਸ਼ੀਰਵਾਦਾਂ ਲੈ ਰਹੇ ਆ। ਜਿੱਥੇ ਇਹ ਯਾਤਰਾ ਅੱਜ ਕੋਈ 2 ਵਜੇ ਦੇ ਕਰੀਬ ਆਰੰਭ ਹੋਏਗੀ ਯਾਤਰਾ, ਇਹਦੇ ਵਿੱਚ ਮਹਾਪੁਰਸ਼ ਸ਼ਾਮਲ ਹੋ ਕੇ ਸਾਰੇ ਬੁੱਧੀਜੀਵੀ ਸ਼ਾਮਲ ਹੋਣਗੇ। ਭਗਵਾਨ ਵਾਲਮੀਕ ਮਹਾਰਾਜ ਜੀ ਦੀ ਦੂਸਰੀ ਯਾਤਰਾ ਕੁੱਲੂ ਮਨਾਲੀ ਤੋਂ ਹੁਸ਼ਿਆਰਪੁਰ ਹੁੰਦੀ ਹੋਈ ਉਹ ਵੀ ਸ਼ਾਮ ਨੂੰ ਪਹੁੰਚੇਗੀ। ਤੋਂ ਸਾਰੀਆਂ ਸੰਗਤਾਂ, ਵਿਸ਼ਵ ਭਰ ਦੀਆਂ ਸੰਗਤਾਂ ਅੱਜ ਗੁਰੂ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖ ਕੇ ਇਹ ਮਨਾ ਰਹੀਆਂ, ਤੇ ਜਿੱਥੇ ਸਾਰੀਆਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੀ ਆਸ਼ੀਰਵਾਦ ਲੈ ਰਹੀਆਂ, ਉੱਥੇ ਸਾਡੇ ਜਲੰਧਰ ਦੇ ਵਿਪਨ ਜੀ, ਇਹਨਾਂ ਨੂੰ ਅਸੀਂ ਕੋਟਨ ਕੋਟ ਧੰਨਵਾਦ ਵੀ ਕਰਦੇ ਇਹਨਾਂ ਦਾ ਔਰ ਮੁਬਾਰਕਾਂ ਵੀ ਦਿੰਦੇ ਆ। ਗੁਰੂ ਪਾਤਸ਼ਾਹ ਜੀ ਦੀਆਂ ਆਸ਼ੀਰਵਾਦਾਂ ਲੈ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, Ajit ਅਖਬਾਰ ਔਰ ਸਮਾਚਾਰ ਦਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸ਼ੁਕਰ ਅਦਾ ਕਰਦੇ ਹਾਂ ਸ਼ਾਮਲ ਇਸ ਸ਼ੋਭਾ ਵਿੱਚ ਗੁਰੂ ਪਾਤਸ਼ਾਹ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਅੱਜ ਵਾਲਮੀਕ ਪ੍ਰਭੂ ਆਗਮਨ ਤੇ ਅੱਜ ਜਿਹੜੀ ਸ਼ੋਭਾ ਯਾਤਰਾ ਰਾਮ ਤੀਰਥ ਨੂੰ ਚੱਲੀ ਹੈ ਜਲੰਧਰ ਤੋਂ ਵਿਪਨ ਸੱਭਰਵਾਲ ਜੀ ਦੀ ਅਗਵਾਈ ਹੇਠ ਔਰ ਸਾਧੂ ਸੰਤ ਮਹੰਤਾਂ ਦੀ ਰਹਿਨੁਮਾਈ ਹੇਠ ਅੱਜ ਇਸ ਸਮੇਂ ਸਟਾਰਟ ਹੋ ਗਈ ਹੈ। ਸੋ ਸਾਰੇ ਵਾਲਮੀਕ ਸਮਾਜ ਨੂੰ ਔਰ ਪੂਰੇ ਦੇਸ਼ ਨੂੰ ਪ੍ਰਭੂ ਦੇ ਜਨਮ ਆਗਮਨ ਦੀਆਂ ਬਹੁਤ ਬਹੁਤ ਵਧਾਈਆਂ।
ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਜਿਹੜਾ ਕਿ ਅੱਜ ਕਿ ਜਲੰਧਰ ਤੋਂ 713 ਬੱਸਾਂ ਦੇ ਵਿੱਚ ਜਿਹੜੇ ਸ਼ਰਧਾਲੂ ਨੇ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਮ ਤੀਰਥ ਨਤਮਸਤਕ ਹੋਣ ਲਈ ਜਾ ਰਹੇ ਨੇ। ਜਿਹੜੇ ਥੋੜੇ ਹੀ ਜਿਹੜੇ ਸ਼ਰਧਾਲੂ ਨੇ, ਥੋੜੇ ਹੀ ਦੇਰ ਦੇ ਵਿੱਚ ਜਿਹੜੇ ਜਲੰਧਰ ਤੋਂ ਰਵਾਨਾ ਹੋਣਗੇ, ਜਿਸ ਦੇ ਲਈ ਮੁੱਖ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਮੰਚ ਦੇ ਉੱਤੇ
ਵਚਨ ਨੂੰ ਨਿਭਾਇਆ ਔਰ
Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ
ਪਾਤਰ ਹੈ ਔਰ ਸਮੁੱਚੀ
ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਪੁੱਜੇ ਨੇ, ਨਾਲ ਉਹਨਾਂ ਦੇ ਸੰਤ ਸਮਾਜ ਅਤੇ ਹੋਰ ਸ਼ਹਿਰ ਦੇ ਸਮਾਜਿਕ ਤੇ ਸਿਆਸੀ ਆਗੂ ਸਟੇਜ ਤੇ ਇੱਥੇ ਮੰਚ ਤੇ ਜਿਹੜੇ ਪਹੁੰਚੇ ਨੇ, ਜਿਹੜੇ ਥੋੜੀ ਹੀ ਦੇਰ ਦੇ ਵਿੱਚ
ਅੱਜ ਸਟੇਜ ਤੇ ਹਮਦਰਦ ਸਾਹਿਬ ਸ਼੍ਰੀ ਗੁਰਦਾਸ ਸਾਹਿਬ ਦੀ ਰਾਣੀ ਮੱਖੀ ਸ਼੍ਰੀ ਵਿਪਨ ਸੱਭਰਵਾਲ ਜੀ, ਇਹਨਾਂ ਤੇ ਕੁਰਬਾਨ ਆ।
ਡਾਕਟਰ ਬਰਜਿੰਦਰ ਸਿੰਘ
ਆਪਣੇ ਖੇਤਰ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਹੈ। ਸਮੁੱਚੀ ਸਾਰੀ ਸੰਗਤ ਨੂੰ
ਰਵਾਨਾ, 713 ਬੱਸਾਂ ਰਵਾਨਾ ਕੀਤੀਆਂ ਜਾਣਗੀਆਂ ਰਾਮ ਤੀਰਥ ਸਥਲ ਅੰਮ੍ਰਿਤਸਰ ਲਈ। ਸੋ ਥੋੜੀ ਤੁਹਾਨੂੰ ਪਲ ਪਲ ਦੀ ਜਿਹੜੀ ਹੈ ਅਸੀਂ ਰਿਪੋਰਟ ਦਿੰਦੇ ਰਵਾਂਗੇ ਔਰ ਤੁਸੀਂ ਦੇਖ ਰਹੇ ਹੋ ਸਿੱਧੀ ਤਸਵੀਰਾਂ।
ਜੈ ਗੁਰਦੇਵ, ਧੰਨਵਾਦ।
ਭਗਵਾਨ ਵਾਲਮੀਕ ਜੀ ਕੀ ਜੈ। ਅੱਜ ਮੈਂ ਭਗਵਾਨ ਵਾਲਮੀਕ ਉਤਸਵ ਕਮੇਟੀ Punjab, ਜਿਸ ਦੀ ਅਗਵਾਈ ਮੇਰੇ ਅਜ਼ੀਜ਼ ਵਿਪਨ ਸੱਭਰਵਾਲ ਕਰਦੇ ਰਹੇ ਆ, ਸਾਰੇ ਉਹਨਾਂ ਦੇ ਸਾਥੀ, ਜਿਨ੍ਹਾਂ 'ਚ ਬਹੁਤ ਉਤਸ਼ਾਹ, ਬਹੁਤ ਜੋਸ਼, ਬੜੀ ਨਿਮਰਤਾ ਹਮੇਸ਼ਾ ਰਹੀ ਹੈ। ਮੈਂ ਉਹਨਾਂ ਨੂੰ ਇਸ ਯਾਤਰਾ ਤੇ, ਜਿਹੜੀ ਵਿਸ਼ਾਲ ਤੀਰਥ ਯਾਤਰਾ, ਉੱਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਨੂੰ ਇਹ ਖੁਸ਼ੀ ਹੈ ਕਿ ਅੱਜ ਸੰਤ ਸਮਾਜ ਦੇ ਬਹੁਤ ਸਾਰੇ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ ਉਹ ਇੱਥੇ ਹਾਜ਼ਰ ਨੇ ਤੇ ਸਾਡੇ ਬਹੁਤ ਵਧੀਆ ਸ਼ਖਸੀਅਤ ਸੱਭਰਵਾਲ ਜੀ, ਜਿਹੜਾ ਹੁੰਦਾ ਕਿ ਬਹੁਤ ਸਮਾਜ ਨੂੰ ਦੇਣ ਰਹੀ ਹੈ, ਉਹ ਸਾਡੇ ਚ ਅੱਜ ਆਏ ਆ। ਕਮਿਸ਼ਨਰ ਸਾਹਿਬ, ਜਿਨ੍ਹਾਂ ਬਾਰੇ ਬੜਾ ਤੁਸੀਂ ਸਾਰੇ ਹੀ ਹਮੇਸ਼ਾ ਪ੍ਰਸ਼ੰਸਾ ਕਰਦੇ ਆ, ਉਹ ਵੀ ਅੱਜ ਸਾਡੇ ਵਿੱਚ ਨੇ। ਮੈਂ ਇਸ ਯਾਤਰਾ ਤੋਂ ਪਹਿਲਾਂ ਆਪਣੇ ਅਜ਼ੀਜ਼ ਵਿਪਨ ਨੂੰ ਅੱਜ ਇਹਨਾਂ ਦਾ ਜਨਮ ਦਿਨ ਆ, ਬਹੁਤ ਬਹੁਤ ਵਧਾਈ ਤੁਹਾਡੇ ਸਭ ਵੱਲੋਂ ਤੇ ਦਿੰਨਾ ਤੇ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਸ਼ਕਤੀ ਬਖਸ਼ੇ, ਇਸੇ ਤਰ੍ਹਾਂ ਇਹ ਆਪਣੇ ਸਾਥੀਆਂ ਨਾਲ ਉਤਸ਼ਾਹ ਨਾਲ ਆਪਣੇ ਸਮਾਜ ਲਈ ਕੰਮ ਕਰਦੇ ਰਹਿਣ। ਮੇਰਾ ਇਹੀ ਇਸ ਦਿਨ ਤੇ ਵੱਡਾ ਹੋਣ ਦੇ ਨਾਤੇ ਇਹ ਅਸ਼ੀਰਵਾਦ ਹੈ। ਮੈਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਵਿਪਨ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ, ਸ਼ਸ਼ੀ ਜੀ ਵੀ ਇੱਥੇ ਨੇ, ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਇੱਕ ਨਵੀਂ ਸਮਾਜ ਅੰਦਰ ਚੇਤਨਾ ਪੈਦਾ ਕੀਤੀ ਹੈ। ਭਗਵਾਨ ਵਾਲਮੀਕ ਜੀ, ਰਮਾਇਣ ਦੇ ਪਹਿਲੇ ਰਚੇਤਾ, ਜਿਨ੍ਹਾਂ ਦੀ ਬਾਣੀ ਅਮਰ ਹੈ, ਜਿਨ੍ਹਾਂ ਤੋਂ ਅਸੀਂ ਹਮੇਸ਼ਾ ਸਿੱਖਿਆ ਲੈਂਦੇ ਹਾਂ ਤੇ ਸਦੀਆਂ ਤੋਂ ਇਹ ਜਿਹੜਾ ਉਹਨਾਂ ਦਾ ਆਸ਼ੀਰਵਾਦ ਇਹ ਸਾਰੇ ਸਮਾਜ ਨੂੰ, ਸਮੁੱਚੇ ਸਮੁੱਚੇ ਸਮਾਜ ਨੂੰ ਇਹ ਉਹਨਾਂ ਦਾ ਆਸ਼ੀਰਵਾਦ ਰਿਹਾ। ਉਹਨਾਂ ਦੀਆਂ ਲਿਖਤਾਂ ਅਮਰ ਨੇ, ਉਹਨਾਂ ਦਾ ਨਾਂ ਅਮਰ ਹੈ ਤੇ ਅਸੀਂ ਸਾਰੇ ਉਹਨਾਂ ਦੇ ਨਾਂ ਤੋਂ ਹਮੇਸ਼ਾ ਉਤਸ਼ਾਹ ਲੈਂਦੇ ਹਾਂ। ਮੈਨੂੰ ਇਸ ਗੱਲ ਦੀ ਮੈਂ ਸਾਰੇ ਸਮਾਜ ਨੂੰ, ਤੁਹਾਨੂੰ, ਇਸ ਮੈਨੇਜਿੰਗ ਕਮੇਟੀ ਨੂੰ ਤੁਹਾਨੂੰ ਬਹੁਤ ਬਹੁਤ ਇੱਕ ਵਾਰ ਫੇਰ ਵਧਾਈ ਦਿੰਦਾ ਕਿ ਤੁਸੀਂ ਇੱਕ ਸਮਾਜ, ਖਾਸ ਤੌਰ ਤੇ ਜਿਹੜਾ ਦੁਆਬੇ ਦਾ ਸਾਡਾ ਸਮਾਜ ਹੈ, ਉਹਦੇ ਚ ਸਮਾਜ ਪ੍ਰਤੀ, ਆਪਣੇ ਮਹਾਂਪੁਰਖਾਂ ਪ੍ਰਤੀ, ਉਹਨਾਂ ਦੀ ਬਾਣੀ ਪ੍ਰਤੀ ਬਹੁਤ ਵੱਡੀ ਚੇਤਨਾ ਜਿਹੜੀ ਉਹ ਪੈਦਾ ਕੀਤੀ ਹੈ। ਮੇਰਾ ਇਹ ਯਕੀਨ ਹੈ ਕਿ ਤੁਹਾਡਾ ਇਹ ਉਤਸ਼ਾਹ ਹਮੇਸ਼ਾ ਤਾਂ ਜ਼ਿੰਦਗੀ ਇਹ ਬਣਿਆ ਰਹੇਗਾ ਤੇ ਤੁਹਾਡੇ ਤੋਂ ਉਤਸ਼ਾਹ ਲੈ ਕੇ ਆਉਣ ਵਾਲੀਆਂ ਪੀੜ੍ਹੀਆਂ 'ਚ ਹੋਰ ਵੀ ਜਿਹੜਾ ਇਹ ਗੌਰਵ ਜਿਹੜਾ ਉਹ ਪੈਦਾ ਹੋਏਗਾ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਅੱਜ ਉਤਸ਼ਾਹ ਨਾਲ ਪੂਰੇ ਇਲਾਕੇ ਚੋਂ ਸੰਗਤ ਆਈ ਹੈ। ਬਹੁਤ ਦੇਰ ਦੇ ਸਾਰੇ ਤੁਸੀਂ ਇੱਥੇ ਸੁਣ ਰਹੇ ਹੋ ਸਾਰਿਆਂ ਦੇ ਪ੍ਰਵਚਨ ਤੇ ਸਾਰੇ ਰਲ ਕੇ ਅਸੀਂ ਇਸ ਯਾਤਰਾ ਦੇ ਜਸ਼ਨ ਨੂੰ ਮਨਾ ਰਹੇ ਹਾਂ। ਮੈਂ ਇਹ ਸਮਝਦਾ ਕਿ ਇਹ ਤੁਹਾਡਾ ਉੱਥੇ ਜਾਣਾ ਬਹੁਤ ਤੁਹਾਡੀ ਜ਼ਿੰਦਗੀ ਲਈ ਇੱਕ ਸਫਲ ਜਿਹੜਾ ਕੰਮ, ਜਿਹੜਾ ਦਿਨ ਹੈ, ਉਹ ਮੰਨਿਆ ਜਾਏਗਾ। ਉੱਥੋਂ ਤੁਸੀਂ ਉਤਸ਼ਾਹ ਲੈ ਕੇ ਆਓ, ਹੋਰ ਵੀ ਸਮਾਜ ਲਈ, ਸਮੁੱਚੇ ਸਮਾਜ ਲਈ ਕੰਮ ਕਰੋ। ਮੈਂ ਇਹੀ ਅਰਦਾਸ ਕਰਦਾ, ਇਹੀ ਤੁਹਾਨੂੰ ਆਪਣਾ ਆਸ਼ੀਰਵਾਦ ਦਿੰਦਾ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਯਾਤਰਾ ਦੀ ਜਿਹੜੀ ਆਰੰਭ ਹੋਣ ਦੀ ਇਹ ਤੁਹਾਨੂੰ ਵਧਾਈ ਦਿੰਦਾ ਤੇ ਰਲ ਕੇ ਅਸੀਂ ਸਾਰੇ ਇਕੱਠੇ ਹੋ ਕੇ ਉਤਸ਼ਾਹ ਨਾਲ ਇਸੇ ਤਰ੍ਹਾਂ ਚੱਲਦੇ ਰਹਾਂਗੇ, ਇਹ ਮੈਂ ਵਚਨ ਦਿੰਦਾ। ਬਹੁਤ ਬਹੁਤ ਸਾਰਿਆਂ ਨੂੰ ਵਧਾਈ।
ਭਗਵਾਨ ਵਾਲਮੀਕੀ ਉਤਸਵ ਕਮੇਟੀ ਵੱਲੋਂ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਤੀਰਥ ਯਾਤਰਾ ਅੰਮ੍ਰਿਤਸਰ ਸਾਹਿਬ ਵਿਖੇ ਰਾਮ ਤੀਰਥ 713 ਸ਼ਰਧਾਲੂਆਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ, ਜਿੱਥੇ 713 ਬੱਸਾਂ ਦੇ ਵਿੱਚ ਜਿਹੜੇ ਸ਼ਰਧਾਲੂਆਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ ਤੇ ਇਹ ਸਾਰੇ ਭਾਰੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਪਹੁੰਚਣਗੇ। ਭਗਵਾਨ ਵਾਲਮੀਕੀ ਜੀ ਤੀਰਥ ਸਥਲ ਤੇ ਨਤਮਸਤਕ ਹੋਣਗੇ, ਰਾਮ ਤੀਰਥ ਸਥਲ ਤੇ ਨਤਮਸਤਕ ਹੋਣਗੇ ਤੇ ਸ਼੍ਰੀ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਔਰ ਇਸ ਵਿਸ਼ਾਲ ਤੀਰਥ ਯਾਤਰਾ ਦੀ ਰਵਾਨਗੀ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਵੱਲੋਂ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਮੁੱਖ ਤੌਰ ਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਇੱਥੇ ਪਹੁੰਚੇ ਸਨ ਔਰ ਉਹਨਾਂ ਵੱਲੋਂ ਜਿਹੜਾ ਕਿ ਇਸ ਦੀ ਰਵਾਨਗੀ ਕਰ ਦਿੱਤੀ ਗਈ ਹੈ। ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਭਗਵਾਨ ਵਾਲਮੀਕੀ ਉਤਸਵ ਕਮੇਟੀ ਵੱਲੋਂ 713 ਬੱਸਾਂ ਦੇ ਵਿੱਚ ਸ਼ਰਧਾਲੂ ਅੰਮ੍ਰਿਤਸਰ ਸਾਹਿਬ ਵਿਖੇ ਰਾਮ ਤੀਰਥ ਲੈ ਕੇ ਜਾਇਆ ਜਾ ਰਿਹਾ ਹੈ, ਜਿੱਥੇ 713 ਬੱਸਾਂ ਦੇ ਵਿੱਚ ਜਿਹੜੇ ਸ਼ਰਧਾਲੂ ਜਾਣਗੇ, ਉੱਥੇ ਭਗਵਾਨ ਵਾਲਮੀਕੀ ਜੀ ਦੇ ਮੰਦਰ ਵਿਖੇ ਨਤਮਸਤਕ ਹੋਣਗੇ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਔਰ ਇਸ ਦਾ ਉਪਰਾਲਾ ਜਿਹੜਾ ਹੈ ਕਿ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪ੍ਰਧਾਨ ਵਿਪਨ ਸਬਰਵਾਲ ਵੱਲੋਂ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ ਵੱਲੋਂ ਇਸ ਵਿਸ਼ਾਲ ਤੀਰਥ ਯਾਤਰਾ ਦੀ ਰਵਾਨਗੀ ਕਰ ਦਿੱਤੀ ਗਈ ਹੈ। ਦੇਖ ਪਾ ਰਹੇ ਹੋ ਤੇ ਇੱਥੇ ਜਿਹੜੇ ਹੋਰ ਜਲੰਧਰ ਦੇ ਸਮਾਜਿਕ ਤੇ ਸਿਆਸੀ ਆਗੂ ਵੀ ਇੱਥੇ ਪਹੁੰਚੇ ਨੇ। ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਵੀ ਇੱਥੇ ਪਹੁੰਚ ਚੁੱਕੇ ਨੇ। ਭਾਜਪਾ ਦੇ ਸੀਨੀਅਰ ਆਗੂ ਅਸ਼ੋਕ ਹਿੱਕੀ ਵੀ ਇੱਥੇ ਪਹੁੰਚੇ ਨੇ। ਜਲੰਧਰ ਦੇ ਸਾਬਕਾ ਮੇਅਰ ਅਤੇ ਭਾਜਪਾ ਦੇ ਸੀਨੀਅਰ ਆਗੂ ਰਾਕੇਸ਼ ਰਠੌਰ ਵੀ ਇਸ ਮੌਕੇ ਤੇ ਇੱਥੇ ਪਹੁੰਚੇ ਨੇ। ਭਾਜਪਾ ਆਗੂ ਸ਼ੀਤਲ ਅੰਗੁਰਾਲ ਵੀ ਇੱਥੇ ਪਹੁੰਚੇ ਨੇ। ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਕਿ ਅਸੀਂ ਇੱਥੋਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ, ਜਿੱਥੇ ਸ਼੍ਰੀ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਤੀਰਥ ਯਾਤਰਾ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਰਾਮ ਤੀਰਥ ਵਿਖੇ 13 ਦੇ ਵਿੱਚ ਲੈ ਕੇ ਜਾਈ ਜਾ ਰਹੀ ਹੈ। ਜਲੰਧਰ ਤੋਂ ਰੂਟ ਲਿਜਾਈ ਜਾ ਰਹੀ ਹੈ, ਜਿਸ ਦੀ ਰਵਾਨਗੀ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਵੱਲੋਂ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਸ਼੍ਰੀ ਭਗਵਾਨ ਵਾਲਮੀਕੀ ਜੀ ਤੀਰਥ ਸਥਲ ਅੰਮ੍ਰਿਤਸਰ ਸਾਹਿਬ ਵਿਖੇ 713 ਬੱਸਾਂ ਦੇ ਵਿੱਚ ਸ਼ਰਧਾਲੂ ਪਹੁੰਚਣਗੇ ਤੇ ਨਤਮਸਤਕ ਹੋਣਗੇ ਤੇ ਸ਼੍ਰੀ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਸ਼੍ਰੀ ਭਗਵਾਨ ਵਾਲਮੀਕੀ ਤੀਰਥ ਸਥਲ ਲਈ ਇੱਥੋਂ ਰਵਾਨਾ ਹੋਈ ਹੈ, ਉਸ ਬਾਰੇ ਤੁਹਾਡਾ
ਬਹੁਤ ਇਤਿਹਾਸਕ ਦਿਨ ਹੈ ਔਰ ਭਵਯ ਸ਼ੋਭਾ ਯਾਤਰਾ, ਇਹਦੇ ਅੰਦਰ ਭਗਵਾਨ ਵਾਲਮੀਕੀ ਜੀ ਦੇ ਤੀਰਥ ਸਥਾਨ ਨੂੰ ਐਡਾ ਵੱਡਾ ਜੱਥਾ ਜਲੰਧਰ ਤੋਂ ਜਾ ਰਿਹਾ। ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਸ੍ਰਿਸ਼ਟੀ ਨਿਰਮਾਣ ਕਰਤਾ ਭਗਵਾਨ ਵਾਲਮੀਕੀ ਜੀ ਦਾ ਜਾਪ ਸਭ ਨੂੰ ਤਾਰਦਾ ਹੈ ਔਰ ਭਗਵਾਨ ਵਾਲਮੀਕੀ ਜੀ ਹਰ ਯੁੱਗ 'ਚ ਸਾਡਾ ਮਾਰਗਦਰਸ਼ਨ ਕਰਦੇ ਨੇ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਵਿਸ਼ਾਲ ਤੀਰਥ ਯਾਤਰਾ ਆਰੰਭ ਹੋਈ ਹੈ, ਜਿਹੜੀ ਕਿ ਅੰਮ੍ਰਿਤਸਰ ਤੋਂ ਅੱਗੇ ਤੀਰਥ ਸਥਾਨ, ਜਿਹੜਾ ਮਹਾਨ ਤੀਰਥ ਸਥਾਨ ਹੈ, ਉੱਥੇ ਜਾਏਗੀ। ਬੜਾ ਸਾਰਿਆਂ 'ਚ ਮੈਂ ਦੇਖਿਆ ਉਤਸ਼ਾਹ ਹੈ, ਬੜੀ ਭਾਵਨਾ ਹੈ। ਔਰ ਇਹ ਮੇਰਾ ਇਹ ਹੈ ਕਿ ਇਹ ਵਿਪਨ ਸੱਭਰਵਾਲ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਜਿਸ ਉਤਸ਼ਾਹ ਨਾਲ, ਜਿਸ ਮਿਹਨਤ ਨਾਲ, ਜਿਸ ਨਿਮਰਤਾ ਨਾਲ ਕੰਮ ਕੀਤਾ ਲਗਾਤਾਰ, ਉਸ ਨੇ ਸਾਰੇ ਸਮਾਜ ਨੂੰ ਜੋੜਿਆ ਵੀ ਹੈ ਤੇ ਸਾਰੇ ਸਮਾਜ 'ਚ ਇੱਕ ਉਤਸ਼ਾਹ ਵੀ ਪੈਦਾ ਕੀਤਾ। ਮੈਂ ਇਸ ਤੇ ਯਾਤਰਾ ਤੋਰਨ ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੱਤੀ ਹੈ ਤੇ ਮੇਰਾ ਵਿਸ਼ਵਾਸ ਹੈ ਕਿ ਅੱਗੋਂ ਵੀ ਭਵਿੱਖ ਲਈ ਇਹ ਇਸੇ ਤਰ੍ਹਾਂ ਧਾਰਮਿਕ ਕੰਮਾਂ 'ਚ ਇਹ ਚੱਲਦੇ ਰਹਿਣਗੇ ਤੇ ਭਗਵਾਨ ਵਾਲਮੀਕ ਜੀ ਦੇ ਜਿਹੜੇ ਸੰਦੇਸ਼ ਹੈ, ਜਿਹੜੇ ਅਮਰ ਹੈ, ਉਹਨਾਂ ਤੇ ਵੀ ਸਾਰੇ ਸਮਾਜ ਨੂੰ ਚੱਲਣ ਦੀ ਪ੍ਰੇਰਨਾ ਦੇਣਗੇ। ਬਹੁਤ ਬਹੁਤ ਧੰਨਵਾਦ।
ਸਾਡੇ ਭਾਜੀ ਪਦਮ ਭੂਸ਼ਣ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਦੇ ਹੱਥੋਂ, ਉਹਨਾਂ ਦੇ ਕਰ ਕਮਲਾਂ ਨਾਲ ਸ਼ੁਰੂ ਹੋਇਆ। ਇਹ ਵਿਸ਼ਾਲ ਸ਼ੋਭਾ ਯਾਤਰਾ ਇੱਕ ਛੋਟੀ ਜਿਹੀ ਸ਼ੋਭਾ ਯਾਤਰਾ ਨਹੀਂ ਹੈ, ਜਿਹੜੀ ਸਾਰਾ Punjab 'ਚ, ਹਰਿਆਣਾ, ਹਿੰਦੁਸਤਾਨ 'ਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਦਾ ਵਿਪਨ ਸੱਭਰਵਾਲ ਉਹਨਾਂ ਦੇ ਸਾਥੀਆਂ ਨੇ ਆਯੋਜਨ ਕੀਤਾ। ਜਿਹੜਾ ਇਹਦਾ ਸ਼ੁਭ ਆਰੰਭ ਕਰਵਾਇਆ, ਉਹ ਉਹਨਾਂ ਹੱਥਾਂ ਨਾਲ ਕਰਵਾਇਆ ਗਿਆ, ਨਾਨ ਪੋਲੀਟੀਕਲ ਔਰ ਮਤਲਬ ਪਰਮਾਤਮਾ ਰੂਪੀ ਸ਼ਖਸੀਅਤ ਦੇ ਹੱਥੋਂ ਇਹ ਅੱਜ ਸ਼ੁਭ ਆਰੰਭ ਹੋਇਆ। ਮੈਂ ਵਿਪਨ ਸੱਭਰਵਾਲ, ਉਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਭਾਜੀ ਨੂੰ ਨਿਰੋਗ ਲੰਬੀ ਆਯੂ ਦੇਈਂ, ਕਿਉਂਕਿ ਇਹਨਾਂ ਦਾ ਹੱਥ ਸਾਡੇ ਸਿਰ ਤੇ ਬਣਿਆ ਰਵੇ। ਅੱਜ ਅਸੀਂ ਜੋ ਵੀ ਹਾਂ, ਮੈਂ ਤਾਂ ਤੁਹਾਡੇ ਸਾਹਮਣੇ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਰੇ Punjab ਵਾਸੀਆਂ ਨੂੰ ਕਿ ਮੇਰਾ ਤਾਂ ਜਿਹੜਾ ਜੀਵਨ ਹੈ, ਉਹ ਜੀਵਨ ਦਾਨ ਜਿਹੜਾ ਹੈ, ਉਹ ਦੁਬਾਰਾ ਭਾਜੀ ਦੇ ਹੱਥੋਂ ਮੈਨੂੰ ਮਿਲਿਆ ਹੈ। ਮੈਂ ਉਹਨਾਂ ਦੇ ਮੈਂ ਭਾਵੁਕ ਹੋ ਗਿਆ। ਮੈਂ ਉਹਨਾਂ ਦੇ ਕਰਕੇ ਹੀ ਅੱਜ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੀ ਦੋ ਵਾਰ ਦੁਬਾਰਾ ਜ਼ਿੰਦਗੀ ਭਾਜੀ ਨੇ ਬਚਾਈ ਹੈ। ਮੈਂ ਇਹ ਆਪਣੇ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਇਹ ਭਗਵਾਨ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਨਿਰੋਗ ਤੇ ਲੰਬੀ ਆਯੂ ਦੇਈਂ, ਤਾਂ ਹੀ ਅਸੀਂ ਜਿੰਦੇ ਰਹਾਂਗੇ। ਮੈਂ ਉਹਨਾਂ ਅੱਗੇ ਅਰਦਾਸ ਕਰਦਾ ਔਰ ਮਹਾਰਾਜ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਕਿਰਪਾ ਗੁਰੂ ਮਹਾਰਾਜ ਬਣਾਈ ਰੱਖੇ ਔਰ ਸਾਡੇ ਇਸ ਵਰਗੇ ਸਾਰੇ ਆਪਣੇ ਛੋਟੇ ਭਰਾਵਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਤੱਤੀ ਵਾ ਸਾਨੂੰ ਲੱਗ ਜਾਏ, ਇਹਨਾਂ ਦੇ ਕੋਲੋਂ ਤੱਤੀ ਵਾ ਲੰਘਣੀ ਨਹੀਂ ਚਾਹੀਦੀ। ਗੁਰੂ ਮਹਾਰਾਜ ਅੱਗੇ ਮੇਰੀ ਅਰਦਾਸ ਹੈ ਕਿ ਵੀ ਇਹ ਇਹਨਾਂ ਦੀ ਜਿੰਨਾ ਵੀ ਇਹਨਾਂ ਨੇ ਸ਼ਹਿਰ ਨੂੰ, ਸਾਨੂੰ ਸਾਰਿਆਂ ਨੂੰ ਜਿੰਨਾ ਆਸ਼ੀਰਵਾਦ ਇਹਨਾਂ ਦਾ ਨਾ, ਮੈਂ ਸਮਝਦਾ ਕਿ ਅਸੀਂ ਬਹੁਤ ਭਾਗਾਂ ਵਾਲੇ ਹਾਂ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਕੋਲ ਭਾਜੀ ਹੈਗੇ। ਪੂਰਾ ਨਾਮ ਭਾਜੀ ਦਾ ਇਹ ਪਦਮ ਭੂਸ਼ਣ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਨੇ, ਪਰ ਸਾਡੇ ਭਾਜੀ ਨੇ, ਮੇਰੇ ਵੀ ਭਾਜੀ ਨੇ, ਮੇਰੇ ਕਿਹਾ ਸਾਰੇ ਬੱਚਿਆਂ ਦੇ ਤੇ ਬਜ਼ੁਰਗਾਂ ਦੇ ਵੀ ਭਾਜੀ। ਨੂੰ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਇਸ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ, ਨਹੀਂ ਜਾਂਦੇ ਕਿਤੇ, ਹਜ਼ਾਰਾਂ ਲੋਕ ਬੁਲਾਉਂਦੇ ਆ। ਮੈਂ ਲੁਧਿਆਣੇ ਵਾਸਤੇ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕਰ ਚੁੱਕਾ, ਲੁਧਿਆਣੇ ਕਈ ਫੰਕਸ਼ਨਾਂ ਤੇ ਭਾਜੀ ਨੂੰ ਬੁਲਾਉਂਦੇ। ਭਾਜੀ ਬਸ ਸਿਰਫ ਉਹਨਾਂ ਜਗ੍ਹਾ ਤੇ ਜਾਂਦੇ ਜਿੱਥੇ ਬਹੁਤ ਚੂਜ਼ੀ ਜਗ੍ਹਾ ਦੇ ਉੱਤੇ। ਮੈਂ ਭਾਜੀ ਦਾ ਅੱਜ ਦੇ ਦਿਨ ਤੇ ਵਿਪਨ ਸੱਭਰਵਾਲ ਜੀ ਉਹਦੇ ਸਾਥੀਆਂ ਨੂੰ ਇਹ ਦੱਸੂਗਾ ਕਿ ਤੁਸੀਂ ਬਹੁਤ ਭਾਗਾਂ ਤੇ ਭਾਜੀ ਆ ਗਏ ਤੇ ਸਮਝੋ ਕਿ ਵੀ ਪਰਮਾਤਮਾ ਰੂਪੀ ਤੁਹਾਨੂੰ ਸ਼ੁਭ ਆਰੰਭ ਮਿਲ ਗਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ।
ਭਗਵਾਨ ਵਾਲਮੀਕਿ ਉਤਸਵ ਕਮੇਟੀ ਵੱਲੋਂ ਅੱਜ ਜਲੰਧਰ ਤੋਂ ਭਗਵਾਨ ਵਾਲਮੀਕਿ ਜੀ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਤੀਰਥ ਯਾਤਰਾ ਭਗਵਾਨ ਵਾਲਮੀਕਿ ਜੀ ਤੀਰਥ ਸਥਲ ਅੰਮ੍ਰਿਤਸਰ ਵਿਖੇ ਲੈ ਜਾਈ ਜਾ ਰਹੀ ਹੈ, ਜਿਸ ਦੀ ਰਵਾਨਗੀ ਡਾਕਟਰ ਬਰਜਿੰਦਰ ਸਿੰਘ ਹਮਦਰਦ ਜੀ ਵੱਲੋਂ ਕੀਤੀ ਗਈ ਹੈ। ਔਰ ਤੁਸੀਂ ਦੇਖ ਸਕਦੇ ਹੋ, 713 ਬੱਸਾਂ ਦੇ ਵਿੱਚ ਜਿਹੜੇ ਸ਼ਰਧਾਲੂ ਵਿਸ਼ਾਲ ਤੀਰਥ ਯਾਤਰਾ ਦੇ ਵਿੱਚ ਜਲੰਧਰ ਤੋਂ ਰਵਾਨਾ ਹੋਏ ਹਨ। ਔਰ ਇਹ ਬੱਸਾਂ ਤੁਸੀਂ ਦੇਖ ਸਕਦੇ ਹੋ, 713 ਬੱਸਾਂ ਜਿਹੜੀਆਂ ਨੇ ਭਗਵਾਨ ਵਾਲਮੀਕੀ ਜੀ ਤੀਰਥ ਸਥਲ ਵਿਖੇ ਜਾ ਰਹੀਆਂ ਨੇ। ਉੱਥੇ ਇਹ ਸਾਰੀ ਸੰਗਤ ਜਿਹੜੀ ਹੈ 713 ਬੱਸਾਂ ਦੇ ਵਿੱਚ ਜਿਹੜੀ ਜਲੰਧਰ ਤੋਂ ਰਵਾਨਾ ਹੋ ਰਹੀ ਹੈ, ਵਿਸ਼ਾਲ ਤੀਰਥ ਯਾਤਰਾ ਦੇ ਵਿੱਚ ਭਗਵਾਨ ਵਾਲਮੀਕੀ ਜੀ ਤੀਰਥ ਸਥਲ ਵਿਖੇ ਜਾ ਕੇ ਭਗਵਾਨ ਵਾਲਮੀਕੀ ਜੀ ਮੰਦਿਰ ਵਿਖੇ ਨਤਮਸਤਕ ਹੋਣਗੀਆਂ, ਆਸ਼ੀਰਵਾਦ ਪ੍ਰਾਪਤ ਕਰਨਗੀਆਂ ਔਰ ਇੱਕ ਜੁੱਟ ਹੋਣ ਦਾ ਸੁਨੇਹਾ ਦੇਣਗੀਆਂ। ਔਰ ਇਸੇ ਦੇ ਚਲਦੇ ਤੁਸੀਂ ਦੇਖ ਸਕਦੇ ਹੋ, 713 ਬੱਸਾਂ ਦੇ ਵਿੱਚ ਸ਼ਰਧਾਲੂਆਂ ਨੂੰ ਲਿਜਾਣਾ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪ੍ਰਧਾਨ ਵਿਪਨ ਸੱਭਰਵਾਲ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਸ ਦੀ ਸ਼ਲਾਘਾ ਜਿਹੜੀ ਹੈ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਜੀ ਹਮਦਰਦ ਵੱਲੋਂ ਕੀਤੀ ਗਈ ਔਰ ਸਮੂਹ ਸੰਤ ਸਮਾਜ ਅਤੇ ਸਮਾਜਿਕ ਅਤੇ ਸਿਆਸੀ ਆਗੂਆਂ ਵੱਲੋਂ ਵੀ ਸ਼ਲਾਘਾ ਕੀਤੀ ਗਈ। ਇਸ ਮੌਕੇ ਤੇ ਦੈਨਿਕ ਸਵੇਰਾ ਦੇ ਮੁੱਖ ਸੰਪਾਦਕ ਸ਼ੀਤਲ ਵਿਜ, ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਅਤੇ ਹੋਰ ਸਿਆਸੀ ਤੇ ਸਮਾਜਿਕ ਆਗੂ ਮੌਜੂਦ ਸਨ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, ਜਲੰਧਰ।